ਜਿਹੜਾ ਜੀ ਆਪਾਂ ਹਰ ਰੋਜ਼ ਆਟਾ ਜਿਹੜਾ ਵਰਤਦੇ ਹਾਂ, ਘਰਾਂ 'ਚ ਰੋਟੀ ਖਾਂਦੇ ਹਾਂ ਆਟੇ ਦੀ, ਉਹ ਆਟਾ ਜਿਹੜਾ ਵਾ ਚੱਕੀ 'ਤੇ ਬਣਦਾ ਵਾ। ਤੇ ਉਹ ਚੱਕੀ 'ਤੇ ਤਾਂ ਬਣਦਾ, ਲੇਕਿਨ ਜਿਹੜਾ ਪੱਥਰ ਹੁੰਦਾ ਚੱਕੀ ਵਾਲਾ, ਉਹਨੂੰ ਐਸ ਲੋਟ ਇਹ ਕਹਿੰਦੇ ਕਰਾਉਣਾ ਪੈਂਦਾ। ਇਹ ਆਪਾਂ ਦੇਖਣ ਨੂੰ ਨਹੀਂ ਆਪਾਂ ਨੂੰ ਚੀਜ਼ਾਂ ਮਿਲਦੀਆਂ, ਆਪਾਂ ਸੁਣੀਆਂ ਤਾਂ ਹੋਣਗੀਆਂ। ਤੇ ਇਹਨੂੰ ਚੱਕੀ ਰਾਹੁਣੀ ਕਹਿ ਦਿੰਦੇ ਆ ਵੀ ਚੱਕੀ ਰਾਹੁਣੀ ਆ। ਤੇ ਪੱਥਰ ਨੂੰ ਇਸ ਤਰ੍ਹਾਂ ਜਿਹੜਾ ਇਹ ਕਾਰੀਗਰ ਨੇ ਕਰਦੇ ਆ। ਆਪਾਂ ਗੱਲ ਕਰਾਂਗੇ ਵੀਰ ਨਾਲ। ਮੈਨੂੰ ਐਂ ਦੱਸਿਓ ਵੀ ਇਹਨੂੰ ਕਹਿੰਦੇ ਕੀ ਆ ਜੀ, ਜਿਹੜਾ ਤੁਸੀਂ ਇਹ ਪੱਥਰ ਚੱਕੀ ਵਾਲਾ ਲਾਹੀ ਬੈਠੇ ਹੋ?
ਇਹ ਗ੍ਰਾਈਂਡਰ ਕਹਿੰਦੇ ਆ ਜੀ ਇਹਨੂੰ।
ਓਕੇ ਜੀ।
2.5 ਫੁੱਟਾ।
ਓਕੇ।
ਹਾਂਜੀ।
ਨਹੀਂ, ਗ੍ਰਾਈਂਡਰ ਦਾ ਜਿਹੜਾ ਤੁਸੀਂ ਚਲਾਉਣ ਲੱਗੇ ਸੀ ਉਹ ਆ।
ਇਹ ਵੀ ਗ੍ਰਾਈਂਡਰ ਹੈ ਜੀ।
ਇਹਨੂੰ ਵੀ ਅੱਛਾ, ਰਾਜਸਥਾਨੀ ਪੱਥਰ।
ਰਾਜਸਥਾਨੀ ਪੱਥਰ ਕਹਿ ਦਿੰਦੇ ਆ। ਆਮ ਗ੍ਰਾਈਂਡਰ ਕਹਿੰਦੇ ਆ।
ਆਮ ਗ੍ਰਾਈਂਡਰ। ਤੇ ਇਹਨੂੰ ਜਿਹੜਾ ਫਿਰ ਆਹ ਕਰਦੇ ਹੁੰਦੇ, ਇਹਨੂੰ ਕੀ ਕਹਿੰਦੇ ਹੁੰਦੇ ਆ ਸ਼ਬਦ ਵੀ ਕੀ ਕਰਨਾ?
ਇਹਨੂੰ ਇੱਕ ਮਹੀਨੇ ਬਾਅਦ ਰਹਾਈ ਹੁੰਦੀ ਹੈ ਜੀ ਇਹਦੀ।
ਰਹਾਈ।
ਹਾਂਜੀ।
ਠੀਕ ਹੈ ਜੀ, ਠੀਕ ਹੈ।
ਇਹ ਡੱਬੀਆਂ ਪੈਂਦੀਆਂ ਹੁੰਦੀਆਂ ਦੁਬਾਰੇ। ਇਹ ਜਿਵੇਂ ਹੁਣ ਘਸੀਆਂ ਪਈਆਂ ਨੇ।
ਓਕੇ ਜੀ।
ਇਹ ਦੁਬਾਰੇ ਸਾਰੀਆਂ ਡੱਬੀਆਂ ਨਵੀਆਂ ਨਿਕਲਣਗੀਆਂ।
ਇਹ ਡੱਬੀਆਂ ਦੁਬਾਰਾ ਕੱਢੋਗੇ ਨਵੀਆਂ?
ਹਾਂਜੀ, ਹਾਂਜੀ।
ਇਹਨੂੰ ਕਿੰਨਾ ਕੁ ਟਾਈਮ ਲੱਗ ਜਾਂਦਾ ਜੀ?
ਇਹਨੂੰ ਸਿਰਫ 2.5 ਘੰਟੇ ਲੱਗਦੇ ਆ।
ਅੱਛਾ, 2.5 ਘੰਟੇ ਲੱਗ ਜਾਂਦੇ ਇਹਨੂੰ। ਓਕੇ, ਓਕੇ। ਇਹ ਸਾਰੇ ਚੱਕੀਆਂ ਵਾਲਿਆਂ ਨੂੰ ਇਸ ਤਰ੍ਹਾਂ ਕਰਾਉਣਾ ਹੀ ਪੈਂਦਾ ਜੀ?
ਹਾਂਜੀ, ਸਾਰੇ ਚੱਕੀਆਂ ਵਾਲਿਆਂ ਨੂੰ ਇਹੀ ਕੁਛ ਕਰਾਉਣਾ।
ਤੇ ਤੁਹਾਡੇ ਕੰਮ ਵਾਲੇ ਤਾਂ ਬੰਦੇ ਫਿਰ ਘੱਟ ਬਹੁਤ ਹੋਣਗੇ। ਮੈਂ ਤਾਂ ਅੱਜ ਪਹਿਲੀ ਵਾਰ ਤੁਹਾਨੂੰ ਆਹ ਕਿਉਂਕਿ ਦੇਖਿਆ, ਜਿਵੇਂ ਆਪਾਂ ਨਹੀਂ ਤਾਂ ਆਟਾ, ਕਣਕ ਲਿਆਉਂਦੇ ਹਾਂ, ਆਟਾ ਪਿਹਾ ਕੇ ਮੁੜ ਜਾਂਦੇ ਹਾਂ, ਤੇ ਇਹ ਚੀਜ਼ ਦਾ ਤਾਂ ਪਤਾ ਹੀ ਨਹੀਂ ਹੁੰਦਾ ਵੀ ਇਸ ਤਰ੍ਹਾਂ ਵੀ ਕਰਨਾ ਪੈਂਦਾ।
ਹਾਂਜੀ, ਹਾਂਜੀ, ਇੱਧਰਲੇ ਏਰੀਏ ਸਿਰਫ ਮੈਂ ਆ ਜੀ।
ਆਪਣੇ ਆਹ ਲੁਧਿਆਣੇ ਜ਼ਿਲ੍ਹੇ 'ਚ ਜਿਵੇਂ ਆਪਾਂ ਪੱਖੋਵਾਲ ਏਰੀਏ 'ਚ ਬੈਠੇ ਹਾਂ।
ਹਾਂਜੀ, ਹਾਂਜੀ।
ਆਹ ਲਤਾਲਾ, ਬੜੂੰਦੀ।
ਜੰਡ, ਫੱਲੇਵਾਲ, ਗੁੱਜਰਵਾਲ, ਇੱਕ ਨਾਰੰਗਵਾਲ ਨਹੀਂ ਹੈਗਾ, ਜੋਧਾਂ।
ਹਾਂਜੀ। ਓਕੇ ਜੀ।
ਖੇੜੀ ਝਮੇੜੀ, ਧਾਂਦਰਾ, ਮਾਣਕਵਾਲ।
ਓਕੇ ਜੀ।
ਉਹ ਗਾਹਾਂ ਰਾਹੋਂ ਰੋਡ ਤੇ ਜਾ ਰਹੇ ਨੇ ਜੀ।
ਅੱਛਾ, ਇੰਨਾ ਲੰਮਾ ਮਤਲਬ ਇਲਾਕਾ ਤੁਹਾਡੇ ਕੋਲ ਹੈ?
ਹਾਂਜੀ, ਹਾਂਜੀ।
ਤੇ ਇਹ ਫਿਰ ਕੰਮ ਵਾਲੇ ਬੰਦੇ ਘੱਟ ਹੋਣਗੇ, ਹੈ ਨਾ?
ਬਹੁਤ ਜ਼ਿਆਦਾ ਘੱਟ ਹੈ ਜੀ।
ਤੁਸੀਂ ਕਿੰਨੇ ਟਾਈਮ ਤੋਂ ਕਰਦੇ ਹੋ ਕੰਮ?
ਮੈਂ ਕੰਮ ਇਹ 1987 ਤੋਂ ਕਰ ਰਿਹਾ ਜੀ।
ਅੱਛਾ, 1987 ਤੋਂ ਇਹ ਕੰਮ ਕਰਦੇ ਹੋ ਤੁਸੀਂ।
ਹਾਂਜੀ।
ਕਿਹੜਾ ਪਿੰਡ ਹੈ ਜੀ ਆਪਣਾ?
ਪਿੰਡ ਬੜੂੰਦੀ ਹੈ ਜੀ।
ਪਿੰਡ ਬੜੂੰਦੀ ਤੁਹਾਡਾ ਜੀ, ਜ਼ਿਲ੍ਹਾ ਲੁਧਿਆਣਾ। ਤੇ ਫੋਨ ਨੰਬਰ ਜੇ ਕਿਸੇ ਨੇ ਕੋਈ ਤੁਹਾਡੇ ਨਾਲ ਕਰਨਾ ਹੋਵੇ ਸੰਪਰਕ ਇਹ ਕੰਮ ਲਈ?
ਫੋਨ ਨੰਬਰ ਹੈਗਾ ਜੀ ਆਪਣਾ 97812।
ਹਾਂਜੀ।
41360।
ਦੁਬਾਰਾ ਬੋਲ ਦਿਓ ਜੀ ਫੋਨ ਨੰਬਰ।
97812।
ਹਾਂਜੀ।
41360 ਜੀ।
ਨਾਂ ਆ ਜੀ ਆਪਣਾ ਕੀ ਸਭ ਨੂੰ?
ਨਾਂ ਭੁਪਿੰਦਰ ਸਿੰਘ।
ਭੁਪਿੰਦਰ ਸਿੰਘ।
BPO Barundi.
ਤੇ ਜਿਵੇਂ ਕਿਸੇ ਸੱਜਣ ਨੇ ਯਾਨੀ ਸੰਪਰਕ ਕਰਨਾ, ਨਵੇਂ ਨੇ, ਪੁਰਾਣੇ ਤਾਂ ਚਲੋ ਤੁਹਾਡੇ ਨਾਲ ਜੁੜੇ ਹੋਏ ਨੇ, ਹਨਾ?
ਹਾਂਜੀ, ਹਾਂਜੀ।
ਉਹ ਤਾਂ ਮਤਲਬ ਚਲੋ ਤੁਹਾਡਾ ਚੱਲੀ ਜਾਂਦਾ, ਹਨਾ?
ਹਾਂਜੀ।
ਤੇ ਹੁਣ ਨਵਾਂ ਤਾਂ ਨਹੀਂ ਕੋਈ ਸਿੱਖ ਰਿਹਾ ਹੋਣਾ ਇਹ ਕੰਮ ਜੀ ਕੋਈ?
ਨਹੀਂ, ਨਵਾਂ ਕਿਉਂਕਿ ਥੋੜ੍ਹੇ ਟਾਈਮ 'ਚ ਸਿੱਖਣ ਵਾਲਾ ਕੰਮ ਨਹੀਂ ਹੈਗਾ ਜੀ।
ਓਕੇ ਜੀ, ਓਕੇ।
ਕਿਉਂਕਿ ਮੈਨੂੰ ਹਜੇ 38 ਸਾਲ ਹੋ ਗਏ, ਹਜੇ ਵੀ ਗੁਣ ਮਿਲੀ ਜਾਂਦੇ ਆ ਇਹਨਾਂ 'ਚੋਂ।
ਅੱਛਾ, ਹਲੇ ਵੀ ਜਿਵੇਂ ਅਗਲਾ ਕਹਿੰਦਾ ਵੀ ਮਿਸਤਰੀ ਨਹੀਂ ਬਣੇ, ਉਹ ਗੱਲ ਹੋ ਜਾਂਦੀ ਹੈ ਹਨਾ ਵੀ ਸਾਰੀ ਉਮਰ ਸਿੱਖੀ ਜਾਂਦਾ ਬੰਦਾ।
ਹਾਂਜੀ, ਹਾਂਜੀ।
ਠੀਕ, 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 ਠੀਕ। ਆਹ ਵੀ ਤੁਸੀਂ ਬਹੁਤ ਵੱਡੀ ਗੱਲ ਕਹੀ ਆ, ਨਹੀਂ ਤਾਂ ਅਗਲਾ ਕਹਿ ਜਾਂਦਾ ਜੀ ਮੇਰੇ ਵਰਗਾ ਤਾਂ ਕੋਈ ਫੋਰਮੈਨ ਹੀ ਨਹੀਂ ਹੈਗਾ। ਤੇ ਤੁਹਾਡਾ ਵੱਡਾ ਪਣ ਇਹ ਵੀ ਜਿਹੜਾ ਤੁਸੀਂ ਕਿਹਾ ਵੀ ਇਹ ਬੰਦਾ ਸਿੱਖੀ ਜਾਂਦਾ ਸਾਰੀ ਉਮਰ, ਹਨਾ?
ਹਾਂਜੀ, ਹਾਂਜੀ।
ਤੇ ਚਲੋ ਬਾਈ ਜੀ, ਤੁਹਾਡਾ ਸਮਾਂ ਲਿਆ, ਚਲਾ ਦਿਓ ਫਿਰ, ਕਰ ਦਿਓ ਵੀ ਆਪਾਂ ਵਿੱਚ ਲਾਵਾਂਗੇ ਆਹ ਜਿਹੜੀ ਤੁਹਾਡੀ ਕਟਰ ਚੱਲਦੇ ਦੀ ਜੀ।
ਇਹ ਚੱਕੀ ਜ਼ਿਆਦਾ ਘਸੀ ਹੋਈ ਆ ਜੀ, ਤਾਂ ਇਹ ਕੰਮ ਕਰਨਾ ਪੈਂਦਾ। ਨਹੀਂ, ਸੈਣੀ ਦੀ ਤਾਂ ਲੋੜ ਨਹੀਂ ਇਹ ਕੰਮ 'ਚ।
ਓਕੇ।